ਸਤਿ ਸ਼੍ਰੀ ਅਕਾਲ। ਅੱਜ ਬੇਟੇ ਦੀ ਸਕੂਲ ਦੀ ਛੁੱਟੀ ਸੀ, ਤਾਂ ਇਸ ਦੇ ਲਈ ਸਨੈਕਸ ਵਗੈਰਾ ਲੈਣੇ ਸੀ। ਇੱਥੇ ਕੀ ਹੈ, ਸਕੂਲ ਦੇ ਵਿੱਚ ਦੋ ਦਿਨ ਛੁੱਟੀ ਹੁੰਦੀ ਹੈ, ਸੈਟਰਡੇ ਅਤੇ ਸੰਡੇ। ਫਿਰ ਅਸੀਂ ਸੋਚਿਆ ਅੱਜ ਇਹਨੂੰ ਨਾਲ ਲੈ ਕੇ ਜਾਵਾਂਗੇ ਤਾਂ ਫਿਰ ਆਪਣੀ ਪਸੰਦ ਦੇ ਸਨੈਕਸ ਬੱਚਾ ਲੈ ਕੇ ਜਾਏਗਾ ਤਾਂ ਫਿਰ ਸਹੀ ਰਹਿੰਦਾ ਏ। ਇੱਥੇ ਹੋਂਡੇ ਵਾਲੇ ਨੇ ਸੇਲ ਲਾਈ ਹੋਈ ਸੀ, ਸੇਲ ਸੇਲ ਸ਼ੋਰੂਮ ਹੈ ਕਾਰ ਦਾ। ਫਿਰ ਅਸੀਂ ਸਟੇਸ਼ਨ 'ਤੇ ਜਾਣ ਲਈ ਪਹਿਲਾਂ ਬੱਸ ਲਈ ਇੱਥੋਂ, ਇਹ ਬੱਸ ਸਟੋਪ ਸੀ ਇੱਥੇ ਨੇੜੇ ਹੀ। ਫਿਰ ਅਸੀਂ ਸਟੇਸ਼ਨ 'ਤੇ ਪਹੁੰਚ ਗਏ। ਇੱਥੇ ਇਹ ਚੀਜ਼ ਵਧੀਆ ਹੈ ਕਿ ਸਟੇਸ਼ਨ 'ਤੇ ਨੇੜੇ, ਬੱਸ ਸਟੋਪ ਦੇ ਨੇੜੇ ਹੀ ਮਤਲਬ ਕੋਈ ਵੀ ਗਰੋਸਰੀ ਸਟੋਰ ਜਾਂ ਕੁਛ ਵੀ ਆਪਾਂ ਕੋਈ ਵੀ ਸਮਾਨ ਲੈਣਾ, ਉਹ ਨਜ਼ਦੀਕ ਹੀ ਹੈ, ਮਤਲਬ ਵਾਕੇਬਲ ਹੀ ਹੈ। ਅਤੇ ਇੱਥੇ ਆਏ ਸੀ ਅਸੀਂ Real Canadian SuperStore. ਬਾਹਰ ਇਹਨਾਂ ਦਾ ਸ਼ਡਿਊਲ ਲੱਗਿਆ ਹੋਇਆ ਸੀ, hours Sunday to Saturday seven to ten. ਫਿਰ ਅਸੀਂ ਟਰਾਲੀ ਲੱਭ ਰਹੇ ਸੀ ਇੱਥੇ ਕਿੱਥੇ ਟਰਾਲੀ ਵਗੈਰਾ ਪਈਆਂ ਨੇ। ਇੱਧਰ ਪਈਆਂ ਸੀ ਟਰਾਲੀ। ਇੱਥੇ ਟਰਾਲੀ ਲੈਣੀ ਹੈ ਤਾਂ ਆਪਾਂ ਨੂੰ ਪਹਿਲਾਂ ਇੱਕ ਡਾਲਰ ਉਹਦੇ ਵਿੱਚ ਪਾਉਣਾ ਪਏਗਾ। ਤਾਂ ਬੇਟੇ ਨੂੰ ਕਿਹਾ ਤੂੰ ਹੀ ਟਰਾਈ ਕਰ, ਉਹਨੇ ਟਰਾਈ ਕੀਤਾ, ਡਾਲਰ ਵਿੱਚ ਪਾਇਆ ਅਤੇ ਦੋਨੋਂ ਟਰਾਲੀਆਂ ਆਪਸ ਵਿੱਚ ਜੁੜੀਆਂ ਹੁੰਦੀਆਂ ਨੇ। ਹੁਣ ਆਪਾਂ ਦੂਜੀ ਇੱਕ ਟਰਾਲੀ ਲੈਣੀ ਉਹਦੇ ਵਿੱਚੋਂ, ਤਾਂ ਫਿਰ ਉਹਦੇ ਵਿੱਚ ਪਾ ਕੇ ਫਿਰ ਫਿਰ ਉਹਦੇ ਪਾਪਾ ਨੇ ਦੱਸਿਆ ਉਹਨੂੰ ਕਿ ਇਹਨੂੰ ਐਵੇਂ ਪ੍ਰੈਸ ਕਰਨਾ, ਇਹਦੇ ਵਿੱਚ ਡਾਲਰ ਪਾਉਣਾ, ਫਿਰ ਉਹ ਖੁੱਲ੍ਹ ਜਾਂਦੀ ਹੈ, ਫਿਰ ਆਪਾਂ ਨੂੰ ਟਰੋਲੀ ਮਿਲ ਜਾਂਦੀ ਹੈ। ਫਿਰ ਆਪਾਂ ਗਏ ਅੰਦਰ। ਅੰਦਰ ਦੇਖਿਆ ਸਟੋਰ ਬਹੁਤ ਵੱਡਾ ਸੀ, ਬਹੁਤ ਅੱਛਾ ਲੱਗਿਆ। ਪਹਿਲਾਂ ਹੀ ਜਾਂਦੇ ਹੀ ਮੈਗੀ ਦਿਖੀ, ਪਹਿਲਾਂ ਮੈਗੀ ਲਈ, ਫਿਰ ਪਾਰਲੇ ਜੀ ਦੇ ਬਿਸਕਿਟ ਪਏ ਸੀ, ਪਾਰਲੇ ਜੀ ਲਿਆ। ਅੱਛਾ ਲੱਗਿਆ ਬਹੁਤ, ਮਤਲਬ ਇੰਡੀਆ ਵਾਲੀ ਲੁੱਕ ਵੀ ਸੀ, ਇੰਡੀਆ ਵਾਲੇ ਸਮਾਨ ਵੀ ਸਾਰਾ, ਮਤਲਬ ਜੋ ਵੀ ਆਪਾਂ ਨੂੰ ਚਾਹੀਦਾ ਸੀ ਸਾਰਾ ਮਿਲਦਾ ਹੈ, ਇੱਕੋ ਥਾਂ 'ਤੇ ਮਿਲ ਗਿਆ। ਮਤਲਬ ਕੁਛ ਵੀ ਤੁਸੀਂ ਲੈਣਾ ਇੱਥੇ, ਕੋਈ ਵੀ ਆਈਟਮ, ਅਤੇ ਰੇਟ ਵੀ ਇਹਨਾਂ ਦਾ ਸਹੀ ਹੈ ਬਹੁਤ। ਫਿਰ ਇੱਧਰ ਵੀ ਦੇਖਿਆ, ਇੱਧਰ ਸਨੈਕਸ ਵਗੈਰਾ ਪਏ ਸੀ, ਤਾਂ ਫਿਰ ਉਹਨੂੰ ਪੁੱਛਿਆ ਕਿ ਕਿਹੜੇ ਕਿਹੜੇ ਸਨੈਕਸ ਜੋ ਤੂੰ ਖਾਣੇ ਆ ਆਪਣੇ ਟਿਫਨ 'ਚ, ਜਿਹੜੇ ਲੈ ਕੇ ਵੀ ਜਾ ਸਕੇ। ਤਾਂ ਦੇਖ ਫਿਰ ਇੱਧਰ ਦੇਖਿਆ ਸੀ, ਇੱਥੇ ਪਏ ਸੀ ਲੇਸ, ਗ੍ਰੀਨ ਲੇਸ, ਯੈਲੋ। ਅੱਛਾ ਲੱਗ ਰਿਹਾ ਸੀ ਬਹੁਤ। ਮੈਨੂੰ ਤਾਂ ਮਿਸ ਕੀਤਾ ਇੰਡੀਆ ਨੂੰ, ਬਹੁਤ ਯਾਦ ਆਈ। ਉੱਥੇ ਤਾਂ ਬੱਚੇ ਡੇਲੀ ਪੈਕਟ ਕੁਰਕੁਰੇ, ਲੇਸ। ਫਿਰ ਇੱਥੇ ਓਰੀਓ ਵੀ ਮਿਲ ਗਏ ਇਹਦੇ ਫੇਵਰੇਟ, ਫਿਰ ਓਰੀਓ ਬਿਸਕਿਟ ਵੀ ਲੈ ਲਏ।
ਅੱਛਾ ਸੀ ਬਹੁਤ, ਮਤਲਬ ਜੋ ਚਾਹੀਦੀ ਸੀ ਚੀਜ਼ ਉਹ ਸਾਰੀ ਅਵੇਲੇਬਲ ਹੈ ਇੱਥੇ, ਮਿਲਦੀ ਹੈ। ਅਤੇ ਫਿਰ ਇੱਧਰ ਦੇਖਿਆ, ਸਾਰੇ ਮਕੇਨ ਵਗੈਰਾ ਦੀ ਆਈਟਮਸ ਵੀ ਸੀ ਸਾਰੇ, ਜੋ ਵੀ ਚਾਹੀਦੀ ਆਪਾਂ ਨੂੰ ਉਹ ਵੀ ਆਪਾਂ ਦੇਖਿਆ। ਇੱਥੇ ਸੀ ਨੈਚੁਰਲ ਫੂਡ, ਦੁੱਧ, ਦਹੀਂ ਵਗੈਰਾ, ਮਤਲਬ ਜੋ ਵੀ ਆਪਾਂ ਨੂੰ ਚਾਹੀਦਾ ਏ ਉਹ ਵੀ ਇੱਥੇ ਸਭ ਕੁਛ। ਇੱਥੇ ਪਨੀਰ ਅਤੇ ਦਹੀਂ ਦਾ ਬਣਿਆ ਹੋਇਆ ਸੀ। ਮਤਲਬ ਅੱਛਾ ਹੈ ਕਿ ਉੱਪਰ ਲੇਬਲ ਵੀ ਕੀਤਾ ਹੋਇਆ ਕਿ ਆਸਾਨੀ ਦੇ ਨਾਲ ਮਤਲਬ ਚੀਜ਼ ਮਿਲ ਜਾਂਦੀ ਹੈ। ਇੱਧਰ ਕਾਰਡਸ ਵਗੈਰਾ ਪਏ ਸੀ, ਗਰੀਟਿੰਗ ਕਾਰਡਸ, ਕਿਸੇ ਵੀ ਓਕੇਜ਼ਨ, ਹੈਪੀ ਬਰਥਡੇ ਲਈ, ਐਨੀਵਰਸਰੀ ਦੇ ਲਈ, ਮਤਲਬ ਕਿਸੇ ਵੀ ਉਸਦੇ ਲਈ ਤੁਹਾਨੂੰ ਕਾਰਡ ਚਾਹੀਦਾ ਜਾਂ ਬਹੁਤ ਵਧੀਆ ਸਿਸਟਮ ਹੈ, ਮਤਲਬ ਅੱਛਾ ਹੈ। ਉੱਪਰ ਲੇਬਲ ਕੀਤਾ ਹੋਇਆ ਤਾਂ ਆਸਾਨੀ ਨਾਲ ਈਜ਼ੀਲੀ ਮਿਲ ਜਾਂਦੀ ਹੈ ਚੀਜ਼। ਅਤੇ ਗਰੋਸਰੀ ਵੀ ਪਈ ਸੀ, ਦਾਲਾਂ, ਚਨੇ, ਰਾਜਮਾਂਹ ਅਤੇ ਮਸਾਲੇ ਵਗੈਰਾ, ਹਲਦੀ, ਸੌਸ, ਸਭ ਕੁਛ, ਮਤਲਬ ਜੋ ਵੀ ਆਪਾਂ ਨੂੰ ਕਿਚਨ ਦੀ ਫੂਡ ਆਈਟਮ ਚਾਹੀਦਾ ਸੀ। ਚਾਹ ਪੱਤੀ ਵਗੈਰਾ, ਰੈੱਡ ਲੇਬਲ ਮੇਰੀ ਫੇਵਰੇਟ, ਸ਼ੱਕਰ, ਨਾਨਕ ਦੇਸੀ ਘੀ ਬਹੁਤ ਅੱਛਾ ਹੈ ਵੀ ਇੱਥੋਂ ਦਾ। ਫਾਰਮੇਸੀ ਦਾ ਵੀ ਹੈਗਾ ਸੀ ਇੱਥੇ, ਬਿਊਟੀ ਦਾ ਸੀ। ਇੱਥੇ ਸਿੱਪਰ ਵਗੈਰਾ ਪਏ ਸੀ। ਇੱਥੇ ਸਿੱਪਰ, ਜੈਸੇ ਆਪਾਂ ਬੋਟਲ ਯੂਜ਼ ਕਰਦੇ ਹਾਂ, ਸਿੱਪਰ ਜ਼ਿਆਦਾ ਯੂਜ਼ ਕਰਦੇ ਹਾਂ ਬੱਚੇ। ਫਿਰ ਇੱਧਰ ਸੀ ਬੇਕਰੀ, ਬ੍ਰੈਡ, ਬਿਸਕਿਟ ਵਗੈਰਾ, ਆਇਲ। ਫਿਰ ਇੱਥੋਂ ਮੈਨੂੰ ਬਿਸਕਿਟ, ਆਟਾ ਬਿਸਕਿਟ ਦੇਖੇ।
ਫਿਰ ਇੱਥੇ ਮੈਨੂੰ ਆਪਣੇ ਬੇਟੇ ਨੂੰ ਲੱਭਣਾ ਸੀ, ਮੈਨੂੰ ਗੁੰਮ ਗਿਆ ਉਹ। ਫਿਰ ਮੈਂ ਉਹਦੇ ਪਾਪਾ ਨੂੰ ਕਾਲ ਕੀਤੀ, ਫਿਰ ਮੈਂ ਇਹਨਾਂ ਨੂੰ ਐਗਜ਼ੈਕਟ ਜਗ੍ਹਾ ਦੱਸੀ ਕਿ ਬੇਕਰੀ ਵਾਲੀ ਸਾਈਡ 'ਤੇ ਆ ਜਾਓ। ਅੱਛਾ, ਇਹ ਵੀ ਕਿ ਆਪਾਂ ਇੱਕ ਦੂਜੇ ਨੂੰ ਜੇ ਕਿਤੇ ਇੰਨੇ ਵੱਡੇ ਸਟੋਰ 'ਚ ਲੱਭਣਾ ਹੋਵੇ ਤਾਂ ਉੱਪਰੋਂ ਲੇਬਲ ਜੋ ਕੀਤਾ ਹੈ ਉਸ ਸਟੋਰਸ 'ਤੇ ਕਹਿ ਕੇ ਕਾਰਨਰ 'ਤੇ, ਬੇਕਰੀ ਵਾਲੇ ਕਾਰਨਰ 'ਤੇ, ਜਿਵੇਂ ਮੈਂ ਇਹਨਾਂ ਨੂੰ ਕਿਹਾ ਆ ਜਾਓ, ਤਾਂ ਉੱਥੇ ਉਹ ਆਏ। ਫਿਰ ਇੱਥੇ ਅਸੀਂ ਬ੍ਰੈਡ ਵਗੈਰਾ ਲਿੱਤੀ। ਅੱਛੇ ਸੀ ਬਹੁਤ, ਪੇਸਟਰੀ ਵਗੈਰਾ, ਕੇਕ। ਫਿਰ ਸਾਰਾ ਕੁਛ ਲੈਣ ਤੋਂ ਬਾਅਦ ਫਿਰ ਯਾਦ ਆਇਆ, ਮੰਮਾ ਇਹ ਵੀ ਲੈ ਲਓ, ਇੰਡੀਆ 'ਚ ਨਹੀਂ ਮਿਲਦਾ ਇਹ, ਇੰਡੀਆ 'ਚ ਬਹੁਤ ਕੋਸਟਲੀ ਹੁੰਦਾ ਏ। ਟੋਕੀਜ਼ ਟੋਕੀਜ਼ ਪਤਾ ਨਹੀਂ ਕੀ ਆਈਟਮ ਹੈ ਇਹ, ਮੈਂ ਵੀ ਫਸਟ ਟਾਈਮ ਹੀ ਦੇਖੀ ਆ। ਇਹਦੇ ਪਾਪਾ ਮਨਾ ਕਰ ਰਹੇ ਸੀ, ਕਹਿੰਦਾ ਮੰਮਾ ਤੁਸੀਂ ਲੈ ਲਓ। ਫਿਰ ਮੈਨੇ ਲੈ ਲਏ। ਫਿਰ ਇਸਨੇ ਇੱਕ ਹੋਰ ਲੈ ਲਿਆ। ਬੱਚੇ ਪੇਰੈਂਟਸ ਤੋਂ, ਪਾਪਾ ਤੋਂ ਜ਼ਿਆਦਾ ਡਰਦੇ ਨੇ ਨਾ, ਇਸ ਲਈ ਮੰਮੀ ਨੂੰ ਕਹਿ ਕੇ ਚੀਜ਼ ਲੈ ਲੈਂਦੇ ਨੇ। ਫਿਰ ਆਪਾਂ ਪਹੁੰਚ ਗਏ ਬਿਲਿੰਗ ਕਾਊਂਟਰ 'ਤੇ। ਫਿਰ ਇੱਥੇ ਕੀ ਹੈ, ਸਾਰੇ ਆਪਣੇ ਆਪਣੇ ਕਾਊਂਟਰ 'ਤੇ ਜਾ ਕੇ ਆਪ ਹੀ ਬਿੱਲ ਕਰਦੇ ਨੇ। ਫਸਟ ਟਾਈਮ ਕੀਤਾ ਅਸੀਂ ਵੀ ਟਰਾਈ। ਫਿਰ ਇਹਦੇ ਪਾਪਾ ਨੇ ਆਪੇ ਸਮਾਨ ਸਕੈਨ ਕਰਕੇ ਫਿਰ ਉੱਥੇ ਟੋਟਲ ਆਈਟਮ ਆ ਜਾਂਦੀਆਂ, ਬਿੱਲ ਆ ਜਾਂਦਾ ਏ। ਫਿਰ ਕਾਰਡ ਤੋਂ ਪੇਮੈਂਟ ਵਗੈਰਾ ਕਰ ਦਿਓ ਆਪਣੀ।
ਫਾਈਨਲੀ ਬਿੱਲ ਆ ਗਿਆ, ਰਸੀਦ ਆ ਗਈ ਫਿਰ ਆਪਾਂ ਨੂੰ ਕਿ ਹਾਂਜੀ, ਕਲੀਅਰ ਹੈ ਤੁਹਾਡਾ, ਹੋ ਗਈ ਪੇਮੈਂਟ। ਫਿਰ ਆਪਾਂ ਨੇ ਟਰੋਲੀ ਵਾਪਸ ਰੱਖਤੀ, ਫਿਰ ਵਾਪਸ ਉਵੇਂ ਹੀ ਉਹਦੇ ਨਾਲ ਅਟੈਚ ਕਰ ਦੇਣੀ ਹੈ ਅਤੇ ਆਪਣਾ ਡਾਲਰ ਵਾਪਸ ਕੱਢ ਲੈਣਾ। ਇਹ ਵੀ ਅੱਛਾ ਸਿਸਟਮ ਹੈ। ਫਿਰ ਅਸੀਂ ਬਾਹਰ ਆ ਗਏ। ਬਾਹਰ ਆ ਕੇ ਦੇਖਿਆ ਆਉਣ ਵੇਲੇ, ਇੱਥੇ ਬਾਹਰ ਫਲਾਵਰਸ ਪੋਟ ਪਏ ਸੀ, ਬਹੁਤ ਪਿਆਰੇ ਪਿਆਰੇ ਕਲਰ ਸੀ, ਪਿੰਕ ਰੋਜ਼, ਰੈੱਡ ਰੋਜ਼, ਬਹੁਤ ਅੱਛੇ ਸੀ ਇਹ ਵੀ। ਇਹ ਤਾਂ ਲਏ ਨਹੀਂ ਫਿਰ ਆਪਾਂ ਨੇ, ਜਦੋਂ ਵਾਹਿਗੁਰੂ ਆਪਣਾ ਘਰ ਬਣਾਉਣਗੇ ਫਿਰ ਲਵਾਂਗੇ। ਫਾਈਨਲੀ ਅਸੀਂ ਪਹੁੰਚ ਗਏ ਆਪਣੇ ਸਟੇਸ਼ਨ ਤੇ। ਅਸੀਂ ਹੁਣ ਇੱਥੇ ਕਰ ਰਹੇ ਸੀ ਆਪਣੀ ਟ੍ਰੇਨ ਦੀ ਵੇਟ। ਆ ਗਈ ਸਾਡੀ ਟ੍ਰੇਨ। ਚਲੋ ਜੀ, ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and. Hope so ਤੁਹਾਨੂੰ ਵਲੌਗ ਅੱਛਾ ਲੱਗਿਆ ਹੋਵੇਗਾ। ਪਲੀਜ਼ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਜਦੋਂ ਵੀ ਸਬ ਇੱਕ ਵੀ ਸਬਸਕ੍ਰਾਈਬਰ ਵੱਧਦਾ ਤਾਂ ਹੋਪ ਹੁੰਦੀ ਹੈ ਕਿ ਚਲੋ ਕੀ ਪਤਾ ਸਾਡਾ ਵਲੌਗ ਅੱਛਾ ਹੀ ਲੱਗਦਾ ਹੋਵੇ। Okay, bye, take care.